ਹੁਸ਼ਿਆਰਪੁਰ ਵਿਖੇ ਫਗਵਾੜਾ ਦੇ ਰਹਿਣ ਵਾਲੇ 5 ਸਾਲਾ ਬੱਚੇ ਦੇ ਕਤਲ ਦਾ ਮਾਮਲਾ ਅਜੇ ਲੋਕਾਂ ਦੇ ਦਿਲਾਂ ਵਿੱਚੋਂ ਨਿਕਲਿਆ ਵੀ ਨਹੀਂ ਕਿ ਅਜਿਹੀ ਇੱਕ ਹੋਰ ਘਟਨਾ ਨੇ ਪੂਰੇ ਪੰਜਾਬ ਵਾਸੀਆਂ ਦੇ ਦਿਲਾਂ 'ਚ ਦਹਿਸ਼ਤ ਪੈਦਾ ਕਰ ਦਿੱਤੀ ਹੈ। ਇਹ ਘਟਨਾ ਹੈ ਜਲੰਧਰ ਦੇ ਸੋਢਲ ਦੇ ਪ੍ਰੀਤਨਗਰ ਇਲਾਕੇ ਦੀ, ਜਿੱਥੇ ਕਿ ਸਥਾਨਕ ਲੋਕਾਂ ਨੇ 4 ਸਾਲਾਂ ਦੀ ਬੱਚੀ ਨੂੰ ਅਗਵਾ ਕਰਕੇ ਲਿਜਾ ਰਹੇ ਇੱਕ ਪ੍ਰਵਾਸੀ ਵਿਅਕਤੀ ਨੂੰ ਕਾਬੂ ਕੀਤਾ ਹੈ। ਇਸ ਦੌਰਾਨ ਜਿੱਥੇ ਲੋਕਾਂ ਨੇ ਉਕਤ ਵਿਅਕਤੀ ਦੀ ਜੰਮ ਕੇ ਛਿੱਤਰ ਪਰੇਡ ਕੀਤੀ, ਉੱਥੇ ਹੀ ਲੋਕਾਂ ਦਾ ਦੋਸ਼ ਸੀ ਕਿ ਉਕਤ ਵਿਅਕਤੀ ਨੇ 4 ਸਾਲਾ ਬੱਚੀ ਨਾਲ ਛੇੜਛਾੜ ਕੀਤੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਉਸ ਨੂੰ ਰੱਸੀਆਂ ਨਾਲ ਬੰਨ੍ਹ ਕੇ ਚੱਪਲਾਂ ਨਾਲ ਛਿੱਤਰ ਪਰੇਡ ਕੀਤੀ।
मेरा नाम है सीमा।
गुड़िया की एज कितनी है, उम्र कितनी है उसकी?
उसकी उम्र है 5 साल की।
कितने बजे की घटना है, कब लेकर?
ये 9 बजे की।
क्या हुआ था, सारा कुछ बता दीजिए।
और मेरा तबीयत खराब था, आज नहीं दिल किया बच्चे को छोड़ने के लिए, तो भाई के साथ इसको स्कूल छोड़ने के लिए भेजे थे।
तो फिर?
तो वो बच्चे मेरा उसका लड़का आगे आगे मेरा भाई बेटा जा रहा था और बेटी पीछे से जा रहा था, तो इसने पीछे से उठा लिया लड़की को।
जी। कितने बजे उठाया था?
9 बजे, 9, 9:15 हो रहा था इसी तरह।
फिर कैसे पता चला कि इसके पास है?
वो बच्चे मतलब पीछे से खींच लिया ना, तो उसको लगा कि स्कूल में चला गया, तो स्कूल में गया पता करने, तो मैम बोली कि नहीं आई है। तो फिर मेरे रूम पे आया, बोला स्वीटी आई है? बोली कि नहीं, नहीं आया है। तो मैं बोला आंटी पास जाके देखो, तो उसने देखा कि छत पे इसके साथ में था, तो वहीं से खींच के उसको ले जाके वो जाके स्कूल में छोड़ दिया। तो वो स्कूल से आई तो मेरे को बता रही थी।
ਫਿਲਹਾਲ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਉਕਤ ਵਿਅਕਤੀ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਸਾਨੂੰ ਜੀ ਸਵੇਰੇ ਸਾਡੇ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀਗੀ ਕਿ ਪ੍ਰੀਤਨਗਰ ਬਸਤੀ ਭੂਰੇ ਖਾਂ ਦੇ ਵਿੱਚ ਇੱਕ ਵਿਅਕਤੀ ਨੇ ਇੱਕ ਛੋਟੀ ਬੱਚੀ ਨੂੰ ਜਿਹੜਾ ਵਾ ਅਗਵਾ ਕਰਕੇ ਆਪਣੇ ਕਮਰੇ ਦੇ ਵਿੱਚ ਲੈ ਕੇ ਗਿਆ ਵਾ ਤੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੋ ਸੂਚਨਾ ਮਿਲਦੇ ਹੀ ਸਾਡੀ ਪੁਲਿਸ ਪਾਰਟੀ ਜਿਹੜੀ ਹੈ ਮੌਕੇ ਤੇ ਪਹੁੰਚੀ ਤੇ ਉਸ ਬੰਦੇ ਨੂੰ ਜਿਹੜਾ ਐਪਰੀਹੈਂਡ ਕੀਤਾ ਗਿਆ ਵਾ ਤੇ ਜਿਹੜੀ ਛੋਟੀ ਬੱਚੀ ਹੈ ਉਹ ਉਹਦੇ ਮਦਰ ਤੇ ਫਾਦਰ ਨੂੰ ਜਿਹੜਾ ਵਾ ਆਲਰੇਡੀ ਉਹਨਾਂ ਦੇ ਕੋਲ ਹੈਂਡਓਵਰ ਹੈਗੀ ਹੈ ਤੇ ਉਹਦੇ ਮਦਰ ਦੀ ਸਟੇਟਮੈਂਟਸ ਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜਾ ਸਰ ਵਿਅਕਤੀ ਸੀਗਾ, ਉਹ ਕੀ ਕੰਮ ਕੀ ਕਰਦਾ ਸੀਗਾ, ਉੱਥੇ ਰਹਿੰਦਾ ਸੀਗਾ ਜੀ?
ਇਹ ਜਿਹੜਾ ਵਿਅਕਤੀ ਹੈ ਜੀ ਵਿਜੇ, ਇਹ ਉੱਥੇ ਨਾਲ ਦੇ ਹੀ ਵਿਹੜੇ ਦੇ ਵਿੱਚ ਰਹਿੰਦਾ ਸੀਗਾ ਤੇ ਦਿਹਾੜੀ ਮਜ਼ਦੂਰ ਸੀਗਾ ਤੇ ਇਹ ਵੀ ਵਿਆਹਿਆ ਹੋਇਆ ਵਾ, ਇਹਦੇ ਵੀ ਦੋ ਬੱਚੇ ਹੈ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਜੋ ਮਾਮਲੇ ਸਾਹਮਣੇ ਆਉਣਗੇ ਉਹ ਤੱਥ ਸਾਂਝੇ ਕੀਤੇ ਜਾਣਗੇ।
ਸਰ, ਇੱਕ ਮੁਹੱਲਾ ਨਿਵਾਸੀਆਂ ਨੇ ਆਰੋਪ ਲਗਾਇਆ ਕਿ ਜਿਹੜਾ ਆਰੋਪੀ ਹੈ ਉਹ ਕਹਿੰਦਾ ਕਿ ਮੈਨੂੰ ਬੇਸ਼ੱਕ ਤੁਸੀਂ ਪੁਲਿਸ ਦੇ ਹਵਾਲੇ ਕਰ ਦਿਓ, ਲੇਕਿਨ ਮੈਂ ਇੱਕ ਘੰਟੇ ਦੇ ਵਿੱਚ ਵਾਪਸ ਆ ਕੇ ਇਸ ਤੋਂ ਵੀ ਵੱਡਾ ਕਾਂਡ ਕਰਾਂਗਾ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ। ਉਹ ਬੰਦਾ ਜਿਹੜਾ ਵਾ ਅਸੀਂ ਆਲਰੇਡੀ ਐਪਰੀਹੈਂਡ ਕਰ ਲਿਆ ਵਾ ਤੇ ਇਹਦੇ ਮਦਰ ਦੇ, ਬੇਟੀ ਦੇ ਮਦਰ ਦੇ ਬਿਆਨਾਂ ਤੇ ਇਹਦੇ ਤੇ ਸਖਤ ਤੋਂ ਸਖਤ ਧਾਰਾ ਦੇ ਵਿੱਚ ਕਾਰਵਾਈ ਕੀਤੀ ਜਾਏਗੀ।
ਕੁਛ ਕਬੂਲ ਕੀਤਾ ਉਹਨੇ ਅਜੇ ਨਹੀਂ?
ਨਹੀਂ, ਫਿਲਹਾਲ ਨਹੀਂ ਜੀ।
ਤੇ ਹੁਣ ਅੱਗੇ ਕੀ ਕਾਰਵਾਈ ਸਰ ਕਰ ਰਹੇ ਹੋ?
ਉਹਦੀ ਮਦਰ ਦੀ ਬਿਆਨ ਲਿਖੇ ਜਾ ਰਹੇ ਆ ਜੀ।